ਚੋਰੀ ਕੀਤੀ ਆ ਤੂੰ?
ਬਾਈ ਯਾਰ।
ਲੋਕਾਂ ਨੂੰ ਚੋਰੀ ਕਰ ਕਰ ਦੇਈ ਜਾ, ਤੇਰੇ ਕੋਲ ਵੀ ਆਪਦਾ ਨਹੀਂ ਦਿੰਦਾ।
ਸਾਈਕਲ ਲੈ ਕੇ ਭੱਜ ਗਿਆ ਸੀਗਾ, ਫੜ ਲਿਆ ਮੁੰਡਿਆਂ ਨੇ ਤੇ ਕੀ ਗੱਲਬਾਤ ਆ ਸਾਰੀ ਪੁੱਛਦੇ ਆਪਾਂ। ਫੜ
ਬਾਈ ਯਾਰ, ਮੈਂ ਮੈਂ ਸੇਲ ਪਾਇਆ ਸੀ ਮੋਟਰਸਾਈਕਲ ਦਾ ਫੇਸਬੁੱਕ ਤੇ।
ਹਾਂ।
ਠੀਕ ਆ, ਤੇ ਇਹ ਮੈਂ ਹੁਣ ਜਿਹੜਾ ਬੰਦਾ ਮੋਟਰਸਾਈਕਲ ਲੈਣ ਆਊਗਾ ਟਰਾਈ ਤਾਂ ਲਊਗਾ ਹੀ। ਮੈਂ ਟਰਾਈ ਲੈਣ ਨੂੰ ਦੇਤਾ ਬਾਈ, ਉਹ ਉੱਥੇ ਪੰਦਰਾਂ ਕਿਲੋਮੀਟਰ ਤੇ ਜਾ ਕੇ ਬੰਦਾ ਫੜਿਆ, ਭੱਜ ਗਿਆ ਸੀ ਯਾਰ ਇਹ ਮੋਟਰਸਾਈਕਲ ਲੈ ਕੇ।
ਹਾਂ। ਚੋਰੀ ਕੀਤੀ ਸੀ?
ਨਾ ਵੀਰੇ, ਚੋਰੀ ਕਿੱਥੇ ਕੀਤੀ ਸੀ?
ਮੈਂ ਨਾ ਚੋਰੀ ਕਿਉਂ ਨਹੀਂ ਕੀਤੀ ਤੂੰ? ਚੋਰੀ ਕੀਤੀ ਆ ਤੂੰ?
ਉਹ ਬਾਈ ਯਾਰ, ਕਿਦੋਂ ਚੋਰੀ ਕੀਤੀ ਆ?
ਆਹ, ਚੋਰੀ ਕੀਤੀ ਤੂੰ।
ਕਿਸ਼ਤ ਭਰਨ ਗਿਆ ਸੀਗਾ, ਫੋਨ ਆ ਗਿਆ ਸੀ ਕਿਸ਼ਤ ਵਾਲਿਆਂ ਦਾ।
ਮੈਂ ਕਿਹਨੂੰ ਦੱਸ ਕੇ ਗਿਆ? ਉਹ ਤਾਂ ਮੇਰੇ ਯਾਰ ਸੀਗਾ, ਗਾਹ ਵਾਲੇ ਪਿੰਡ ਫੋਨ ਕਰਤਾ ਉਹਨੂੰ, ਫੜਿਆ ਗਿਆ ਤੂੰ।
ਬਾਈ ਤੂੰ ਫੜਿਆ ਮੋਟਰਸਾਈਕਲ ਵਾਲਾ?
ਹਾਂ ਬਈ, ਪਿੱਛੇ ਪਾਚੀ ਮੋਟਰਸਾਈਕਲ ਲਾਇਆ ਹੈਗਾ, ਮੂਹਰੋਂ ਜਾ ਕੇ ਅੱਗੋਂ ਫੜਿਆ ਇਹਨੂੰ।
ਅੱਛਾ।
ਮੇਰਾ ਨਾਲ ਫਰੈਂਡ ਸੀਗਾ।
ਹਾਂਜੀ।
ਮੰਨਣ ਜੀ ਨਹੀਂ ਆਉਂਦਾ ਬਾਈ, ਅਗੇ ਮੈਂ ਤਾਂ ਕਿਸ਼ਤ ਭਰਨ ਗਿਆ ਸੀ, ਕਦੋਂ ਦਾ ਲੱਗਿਆ, ਤਾਂ ਹੀ ਮੈਂ ਤੈਨੂੰ ਬੁਲਾਇਆ।
ਬਾਈ ਮੋਟਰਸਾਈਕਲ ਲੈ ਕੇ ਭੱਜ ਕੇ, ਭਰੋਸਾ ਕੀਤਾ ਸੀ ਇਹਨੇ ਤਾਂ ਤੇਰੇ ਤੇ ਯਾਰ।
ਉਹ ਨਹੀਂ ਬਈ, ਕਿਸ਼ਤ ਵਾਲੇ ਨੀ ਨਾ ਭਰੋਸਾ ਕਰਦੇ ਜਦੋਂ ਹੁਣ।
ਹੈ? ਮੂੰਹ ਤੋਂ ਕੱਪੜਾ ਲਾ ਕੇ, ਕੱਪੜਾ ਲਾ ਕੇ ਇਹਦਾ ਮੂੰਹ ਤੋਂ ਕੱਪੜਾ ਲਾ ਇਹਦਾ ਮੂੰਹ ਤੋਂ।
ਉਹ ਯਾਰ,
ਕੱਪੜਾ ਲਾ ਦੂੰ ਮੈਂ ਤਾਂ ਮੂੰਹ ਵੀ ਨਹੀਂ ਵੇਖਿਆ ਇਹਦਾ।
ਉਹ ਮੱਛਰ ਪੈਂਦਾ ਬਈ, ਮੱਛਰ ਪੈਂਦਾ, ਮੱਛਰ ਪੈਂਦਾ ਮੂੰਹ 'ਚ ਮੱਛਰ।
ਹੈ?
ਮੱਛਰ ਨਹੀਂ ਸਾਡੇ ਨਹੀਂ ਪੈਂਦਾ।
ਮੱਛਰ ਕਿਉਂ ਪੈਂਦਾ? ਮ- ਮੱਛਰ ਪੈਂਦਾ ਨਹੀਂਗਾ ਬਾਬਾ ਜੀ, ਮੱਛਰ ਪੈਂਦਾ ਨਹੀਂ, ਮੂੰਹ ਮੂੰਹ ਬੰਨੀ ਫਿਰਦਾਗਾ।
ਤਾਂ ਮੂੰਹ ਲਵਾਓ ਤੁਸੀਂ, ਪੱਤਰਕਾਰ ਆ ਤੁਸੀਂ।
ਮੂੰਹ ਤੋਂ ਕੱਪੜਾ ਲਾ ਬਾਈ, ਕੱਪੜਾ ਲਾ।
ਨਹੀਂ ਆ, ਕੱਪੜਾ ਕੀ ਬਈ, ਮਿੱਟੀ ਪਤਾ ਕਿੰਨੀ ਉੱਡਦੀ ਆ, ਕਣਕ ਵਾਲੇ ਫਿਰਦੇ ਰਹਿੰਦੇ ਆ।
ਤੇ ਤੂੰ ਕਾਲਾ ਹੋਣਾ ਲੱਗਿਆ ਫੈ ਤਾਂ ਤੂੰ ਚੋਰ ਆ। ਮਿੱਟੀ ਉੜਦੀ ਆ, ਚੋਰ ਬੰਦਾ। ਅਗੇ ਮਿੱਟੀ ਉੜਦੀ ਆ, ਮੇਰੇ ਮਿੱਟੀ ਪੈਂਦੀ ਆ। ਬਹੁਤ ਲੈਣ ਲੈਣ ਲੱਗਿਆ ਤੂੰ, ਤੇਰੀ ਸਕਿਨ ਖਰਾਬ ਹੁੰਦੀ ਆ।
ਉਹ ਜਾ ਜਾ, ਤੂੰ ਕਿੱਧਰ ਐਵੇਂ ਹਵਾ ਜੀ ਕਰੀ ਜਾਂਦਾ ਗਾ।
ਹੂੰ ਹਾਂ ਬਾਈ, ਤੇ ਫਿਰ ਮੋਟਰਸਾਈਕਲ ਲੈ ਕੇ ਗਿਆ, ਤੇਰਾ ਹੱਕ ਕੀ ਸੀ ਭੱਜਣ ਦਾ?
ਵੀਹ ਮੋਟਰਸਾਈਕਲ ਖੜੇ ਆ ਮੇਰੇ ਕੋਲੇ, ਗੱਡੀ ਵੀ ਖੜੀ ਆ, ਦਵਾਂ ਤੈਨੂੰ?
ਤੇ ਫਿਰ ਤੂੰ ਮੇਰਾ ਕਿਉਂ ਵੇਖਣ ਆਇਆ? ਮੇਰਾ ਕਿਉਂ ਵੇਖਣ ਆਇਆ ਤੂੰ? ਮੇਰਾ ਮੋਟਰਸਾਈਕਲ ਕਿਉਂ ਵੇਖਣ ਆਇਆ ਤੂੰ?
ਉਹ ਮੈਂ ਦੇਣਾ ਸੀ ਕਿਸੇ ਨੂੰ।
ਚੋਰੀ ਕਰਕੇ ਦੇਣਾ ਸੀ?
ਉਹ ਜਾ ਭਰਾਵਾ, ਕਿਸ਼ਤ ਭਰਨ ਗਿਆ ਸੀ ਮੈਂ।
ਨਹੀਂ, ਫੋਨ ਕੀਤਾ ਸੀ, ਫੋਨ ਕੀਤਾ ਸੀ ਇਹਨੇ ਤੈਨੂੰ?
ਫੋਨ ਕਰਕੇ ਬਾਈ ਵੇਖਣ ਆਇਆ ਮੋਟਰਸਾਈਕਲ।
ਬਾਈ ਕਿਹੜਾ ਪਿੰਡ ਆਪਣਾ?
ਇੱਥੋਂ ਹੀ ਆ ਮੈਂ, ਮਲੋਟ ਤੋਂ ਬਈ ਯਾਰ।
ਮਲੋਟ ਤੋਂ ਆ?
ਹਾਂ।
ਮੋਟਰਸਾਈਕਲ ਲੈ ਕੇ ਤੂੰ ਕਿ- ਤੈਨੂੰ O L X ਤੇ ਪਾਇਆ ਸੀ, ਕਾਹਤੇ ਪਾਇਆ ਸੀ?
O L X ਤੇ ਪਾਇਆ ਸੀਗਾ, ਉਹ ਕਿਸੇ ਯਾਰ ਦੋਸਤ ਨੇ ਲੈਣਾ ਸੀ, ਮੇਰੇ ਕੋਲ ਤਾਂ ਵੀਹ ਖੜੇ ਆ ਇਹੋ ਜਿਹੇ।
ਹਾਂ। ਅੱਛਾ।
ਆ ਤੂੰ ਚ- ਲੋਕਾਂ ਨੂੰ ਚੋਰੀ ਕਰ ਕਰ ਦੇਈ ਜਾ, ਤੇਰੇ ਕੋਲ ਵੀ ਆਪਦਾ ਨਹੀਂ ਦਿੰਦਾ।
ਐ ਕਿਵੇਂ ਲੈ ਗਿਆ ਮੋਟਰਸਾਈਕਲ? ਮ- ਦੱਸਿਆ ਨੀ ਇਹਨੂੰ?
ਉਹ ਦੱਸਿਆ ਤਾਂ ਸੀ ਭਰਾ ਯਾਰ, ਮੈਂ ਪਤਾ ਕੀ ਕਿਹਾ, ਇਹਨੂੰ ਫੋਨ ਨਹੀਂ ਕੀਤਾ, ਮੇਰੇ ਕੋਲੇ ਕਿਹੜਾ ਇਹਦਾ ਨੰਬਰ ਸੀਗਾ, ਉਹ
ਹਾਂ।
ਨੰਬਰ
ਗਾਂ ਦੀ ਗਾਂ।
ਨੰਬਰ ਲੈ, ਜੇ ਨੰਬਰ ਨਹੀਂ ਸੀ ਫਿਰ ਤੂੰ ਨੰਬਰ ਲੈ ਕੇ ਨਹੀਂ ਜਾਣਾ ਸੀ।
ਨਹੀਂ, ਕੰਮ ਗਲਤ ਹੈ ਨਾ ਇਹਦਾ।
ਗਲਤ ਆ ਜੀ, ਗਲਤ ਹੈਗਾ।
ਨਹੀਂ, ਮੋਟਰਸਾਈਕਲ ਜਦੋਂ ਲੈ ਕੇ ਗਿਆ ਕ- ਇੱਥੇ ਕੋਟਕਪੂਰੇ ਕੋਲ ਜਾ ਵੱਜਿਆ।
ਹਾਂ, ਨਹੀਂ ਫਿਰ ਦੱਸ ਕੇ ਜਾਣੇ ਹੱਕ ਬਣਦਾ ਹੀ ਸੀ, ਫਿਰ ਮੋੜ ਕੇ ਜਾਂਦਾ।
ਨਹੀਂ, ਉਹ ਮੋੜ ਕੇ ਜਾਣਾ ਚਾਹੀਦਾ ਸੀ ਵੀ ਯਾਰ ਘੰਟ।
ਮੋੜ ਕੇ ਜੇ ਆਪਾਂ ਮੰਨਿਆ ਵੀ ਬਾਬਾ ਕਿਸੇ ਤੋਂ ਪੁੱਛ ਕੇ ਲੈ ਗਏ ਆ, ਅਗਲੇ ਫੜਾਓ ਲਿਆ ਕੇ।
ਹਾਂ। ਬਣਾਉਣ ਦਾ ਤਾਂ ਫਰਜ਼ ਬਣਦਾ ਹੈਗਾ ਮੋਟਰਸਾਈਕਲ।
ਹਾਂ।
ਨਹੀਂ ਵੀ ਇਹਨੂੰ ਕਿੰਨਾ ਟਾਈਮ ਹੋ ਗਿਆ ਮੋਟਰਸਾਈਕਲ ਲੈ ਕੇ ਗਏ ਨੂੰ?
ਬਾਈ ਘੱਟੋ ਘੱਟ ਪੰਦਰਾਂ ਮਿੰਟ ਹੋ ਗਏ, ਪੰਦਰਾਂ ਮੈਂ ਆਈ ਖੜਾ ਵੇਖੀ ਜਾਂਦਾ, ਹੁਣ ਵੀ ਆਇਆ, ਹੁਣ ਇਹਦਾ ਆਪਾਂ ਨੂੰ ਦਿਖਣੋਂ ਹੀ ਹਟ ਗਿਆ। ਉਹ ਉੱਥੇ ਇੰਨੀ ਦੂਰ ਜਾ ਕੇ ਮੈਂ ਕਿਹਾ ਹੁਣ ਵੀ ਮੁੜਿਆ, ਹੁਣ ਵੀ ਮੁੜਿਆ।
ਯਾਰ ਯਾਰ ਜੇ ਤੇਰੇ ਤੇ ਭਰੋਸਾ ਕਰ ਲਿਆ ਤੇ ਫਿਰ ਇਹ ਥੋੜੀ।
ਨਹੀਂ ਨਹੀਂ ਵੀਰੇ, ਮੈਂ ਆਉਣਾ ਹੀ ਸੀਗਾ, ਐਡੀ ਕਿੱਡੀ ਕੁ ਗੱਲ ਆ, ਮੈਂ ਗੱਡੀ ਲੈ ਕੇ ਆ ਜਾਣਾ ਸੀ ਤੇਰੇ ਕੋਲੇ।
ਆਉਣ ਕਿੱਥੇ ਕਿੱਥੇ ਆਉਣਾ ਸੀ ਤੂੰ? ਗੱਡੀ ਤੇ ਮੋਟਰਸਾਈਕਲ ਕਿੱਥੇ ਕਰਦਾ ਮੇਰਾ?
ਕੋਈ ਨਹੀਂ।
ਨਹੀਂ ਤੇ ਹੁਣ ਫਿਰ ਕੀਤਾ ਕੋਈ ਹੱਲ? ਥਾਣੇ ਫੋਨ ਕੀਤਾ?
ਬਈ ਥਾਣੇ ਬਈ ਆਪਾਂ ਤਾਂ ਛਿੱਤਰ ਫੇਰਨਾ।
ਛਿੱਤਰ ਫੇਰਨਾ?
ਹੂੰ।
ਛਿੱਤਰ ਪਰੋਲਾ ਕਰ ਦੋ ਫਿਰ।
ਕਰ ਦੋ ਫਿਰ ਛਿੱਤਰ ਪਰੋਲਾ।
ਮੈਂ ਬ- ਫਿਰ ਤੁਸੀਂ ਬਚੋਗੇ, ਆਪ ਆਪ ਬਚੋਗੇ ਹੈ? ਤੂੰ ਨਹੀਂ ਬਚਦਾ ਬਈ ਹੁਣ।
ਲੈ, ਉੱਤੋਂ ਬਾਈ ਚੋਰ ਨਾਲੇ ਧਮਕੀਆਂ, ਨਾਲੇ ਧਮਕੀਆਂ, ਨਾਲੇ ਚੋਰੀ।
ਹਾਂ,
ਇੱਕ ਇੱਕ ਤਾਂ ਚੋਰੀ, ਉੱਤੋਂ ਸੀਨਾ ਚੋਰੀ। ਵੇਖ ਲਓ ਬੰਦਾ, ਵੇਖ ਲਓ ਬੰਦਾ।
ਬਈ ਮੈਂ ਤਾਂ ਇਹੀ ਕਰਦਾ ਹੁੰਨਾ, ਐ
ਐ ਐ ਕਿਵੇਂ ਕਰੇਗਾ ਬਾਈ ਤੂੰ?
ਆਏ ਕਿਵੇਂ ਕਰੇਗਾ? ਆਏ
ਐ ਕਿਵੇਂ ਕਰੇਗਾ?
ਐਂ ਕਰੂੰਗਾ।
ਆਏ ਕਿਵੇਂ ਕਰੇਗਾ?
ਕੋਈ ਨਹੀਂ, ਤੇਰਾ ਤਾਂ ਹੁਣ ਪਤਾ ਲੱਗ ਗਿਆ ਮੈਨੂੰ ਸਾਰਾ।
ਕੀ ਕੋ
ਕੀ ਪਤਾ ਲੱਗ ਗਿਆ ਮੇਰਾ ਤੈਨੂੰ?
ਤੈਨੂੰ ਦੱਸਤਾ ਮੈਂ ਬਈ।
ਬਾਈ ਧਮਕੀਆਂ ਦਿੰਦਾ, ਉੱਤੋਂ ਚੋਰੀ ਕੀਤੀ, ਉੱਤੋਂ ਧਮਕੀਆਂ। ਵੇਖ ਲਓ ਅੱਗੇ ਬੰਦੇ ਵੇਖ ਲਓ ਲੈ।
ਵੇਖੋ, ਚੋਰੀ ਕਰਕੇ ਮੋਟਰਸਾਈਕਲ ਕਹਿੰਦਾ ਮੈਂ। ਯਾਰ ਤੂੰ ਫਿਰ ਤੇਰਾ ਫਰਜ਼ ਤਾਂ ਬਣਦਾ ਸੀ ਆ ਕੇ ਆਉਣ ਦਾ।
ਆਉਣਾ ਸੀ ਬਈ, ਜਦੋਂ ਕਿਸ਼ਤ ਵਾਲੇ, ਮੈਂ ਕਿਸ਼ਤ ਭਰਨੀਆਂ, ਚਾਰ ਪੰਜ ਕਿਸ਼ਤਾਂ ਚੱਲਦੀਆਂ ਮੇਰੀਆਂ, ਤੇ ਉਹ ਭਰ ਕੇ ਹੀ ਆਉਣੀਆਂ ਸੀ।
ਅੱਛਾ ਬਾਈ, ਕਿੰਨਾ ਕੁ ਔਖਾ ਫੜਿਆ?
ਬਾਈ ਬਹੁਤ ਔਖਾ ਫੜਿਆ ਹੈਗਾ, ਪੂਰੀ ਫੁੱਲ ਸਪੀਡ ਤੇ ਗਿਆ ਮੋਟਰਸਾਈਕਲ ਲੈ ਕੇ, ਫਿਰ ਅੱਗੋਂ ਇਹਨੂੰ ਡੱਕਿਆ ਗਾ ਮੈਂ ਤਾਂ।
ਵੇਖੋ, ਬਾਈ ਨੇ ਭਰੋਸਾ ਕੀਤਾ ਸੀ ਇਹਦੇ ਤੇ ਤੇ ਮੋਟਰਸਾਈਕਲ ਵੀਹ ਪੱਚੀ ਮਿੰਟਾਂ ਬਾਅਦ ਮੋੜਿਆ। ਕਿਸੇ ਪਿੰਡ ਜਾ ਵੜਿਆ ਸੀ ਖਣੀ ਕਿਸੇ ਸ਼ਹਿਰ, ਕਿਸੇ ਸ਼ਹਿਰ ਜਾ ਵੜਿਆ ਸੀਗਾ।
ਨਹੀਂ ਬਈ, ਰੋਡ ਤੇ ਫੜਿਆ ਹੈਗਾ।
ਅੱਛਾ, ਰੋਡ ਤੇ ਫੜਿਆ ਮੋਟਰ, ਅੱਗੋਂ ਜਾ ਕੇ ਫੜਿਆ ਹੈਗਾ।
ਅੱਗੋਂ ਜਾ ਕੇ ਫੜਿਆ।
ਵੇਖੋ, ਕਹਿੰਦਾ ਮੈਂ ਕਿਸ਼ਤ ਭਰਨ ਗਿਆ ਸੀਗਾ। ਵੀ ਉਹ ਵਿਚਾਰਾ ਜਿਹਦਾ ਮੋਟਰਸਾਈਕਲ ਸੀ ਉਹ ਉਡੀਕੀ ਜਾਂਦਾ ਸੀ। ਜੇ ਕੁਦਰਤੀ ਫੜ ਲਿਆ, ਜੇਕਰ ਨਾ ਫੜਿਆ ਜਾਂਦਾ ਤੇ ਫਿਰ ਹੋ ਸਕਦਾ ਇਹਦਾ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ, ਫਰਾਰ ਹੋ ਜਾਣਾ ਸੀ।
ਨਹੀਂ ਨਹੀਂ ਵੀਰੇ, ਮੇਰੇ ਕੋਲੇ ਬਹੁਤ ਖੜੇ।
ਮੰਨਦਾ ਨਹੀਂ ਪਿਆ, ਹਜੇ ਵੀ ਨਹੀਂ ਮੰਨਦਾ, ਕਹਿੰਦਾ ਮੇਰੇ ਕੋਲ ਮੋਟਰਸਾਈਕਲ ਵਾਧੂ ਖੜੇ ਆ।
ਚੋਰੀ ਦੇ ਹੋਣਗੇ, ਚੋਰੀ ਦੇ ਖ- ਫੜ ਫੜ ਲੋਕਾਂ ਤੋਂ ਚੋਰੀ ਦੇ ਖੜੇ ਕੀਤੇ ਹੋਣਗੇ।
ਵੇਖੋ, ਕਿਸੇ ਗੱਲ ਤੇ ਨਹੀਂ ਆਉਂਦਾ ਪਿਆਗਾ। ਤੁਸੀਂ ਐ ਮੋਟਰਸਾਈਕਲ ਕਿਸੇ ਨੂੰ ਨਾ ਫੜਾਇਆ ਕਰੋ, ਕਿਉਂਕਿ ਤੁਸੀਂ ਭਰੋਸਾ ਕਰਦੇ ਹੋ, ਭਰੋਸਾ ਕਰਕੇ ਤੁਹਾਡਾ ਕੋਈ ਨਾ ਕੋਈ ਤੋੜ ਦੂਗਾ। ਜੇ ਤੁਹਾਡਾ ਐ ਮੋਟਰਸਾਈਕਲ ਲੈ ਜਾਊਗਾ, ਆਪਾਂ O L X ਤੇ, ਫੇਸਬੁੱਕ ਤੇ, ਕਿਸੇ ਚੀਜ਼ ਤੇ ਪਾ ਦਿੰਨੇ ਆ ਤੇ ਨਾਲ ਬਹਿ ਕੇ ਅਗਲੇ ਨੂੰ ਚੈੱਕ ਕਰਾਇਆ ਕਰੋ, ਭਾਈ ਚੈੱਕ ਕਰ ਲਾ, ਇਹ ਤੋਂ ਬਾਅਦ ਤੂੰ ਸਾਨੂੰ ਜੇ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਤੁਸੀਂ ਵੇਖਦੇ ਹੋ ਸੋਸ਼ਲ ਮੀਡੀਆ ਤੇ ਬਹੁਤ ਜਾਣਿਆਂ ਨਾਲ ਠੱਗੀ ਵੱਜਦੀ ਆ ਇਸੇ ਤਰ੍ਹਾਂ। ਤੇ ਜੇਕਰ ਤੁਹਾਨੂੰ ਸਾਡਾ ਮੈਸੇਜ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।